ਤਰ੍ਹਾਂ ਇੱਥੇ ਡੰਪ ਤੇ ਆਉਣਾ ਡੇਲੀ ਜਿਵੇਂ ਆਈਏ।
ਨਹੀਂ, ਨਾਮ ਕੀ ਤੁਹਾਡਾ?
ਰਜਿੰਦਰ ਚੌਕ।
ਕੀ ਕੰਮ ਕਰਦੇ ਹੋ?
ਮੈਂ ਪਿੰਡ ਅਰਨੀਆ ਸਰਪੰਚ ਵੀ ਹਾਂ ਤੇ ਆਹ ਸਾਡਾ ਨਾਲ ਇਹਦੇ ਪਰਾਲੀ ਦਾ ਡੰਪ ਵੀ ਹੈ, ਜੋ ਕਿ ਪਰਾਲੀ ਦੀਆਂ ਗੱਠਾਂ ਹੀ ਬਣਾ ਕੇ ਰੱਖੀਆਂ ਹੋਈਆਂ।
ਜੀ। ਜੀ। ਤੇ ਜੀ।
ਅਸੀਂ ਉਹਨੂੰ ਰੈਗੂਲਰ ਦੀ ਤਰ੍ਹਾਂ ਫਾਈ ਫਿਰੋਜ਼ਪੁਰ ਹੀ ਭੇਜਦੇ ਹਾਂ ਇੱਥੇ।
ਜੀ।
ਤੇ ਉਹ ਅਸੀਂ ਭੇਜਣ ਦੇ ਤੌਰ 'ਤੇ ਸਵੇਰੇ ਮੈਂ ਦਸ ਕੁ ਵਜੇ ਤੋਂ ਬਾਅਦ ਇੱਥੇ ਇੱਥੇ ਆਇਆ ਇਹਨਾਂ ਕੋਲ ਦੁਕਾਨ 'ਤੇ। ਇਹਨਾਂ ਕੋਲੋਂ ਸਾਡਾ ਸਾਰਾ ਰਾਸ਼ਨ ਉੱਥੇ ਜੋ ਵੀ ਸਾਨੂੰ ਦੁੱਧ, ਖੰਡ, ਜੋ ਵੀ ਲਟਰ ਪਟਰ ਡੰਪ 'ਤੇ ਜ਼ਰੂਰਤ ਹੁੰਦਾ ਜਾਂਦਾ। ਵੀ ਸਾਨੂੰ ਹੁੰਦਾ ਕੋਈ ਦਸਾਂ ਪੰਦਰਾਂ ਦਿਨਾਂ ਬਾਅਦ ਇਹਨਾਂ ਦਾ ਸਾਫ਼ ਸੂਫ ਕਰਕੇ ਵੀ ਪੈਸਾ ਜੋ ਬਣਦਾ ਇਹਨਾਂ ਨੂੰ ਦਿੱਤਾ ਜਾਵੇ ਕਰੇ। ਤੇ ਇੱਕ ਮੈਂ ਡਾਕਟਰ ਸਾਹਿਬ ਕੋਲ ਦਵਾਈ ਲੈਣੀ, ਨਾਲ ਡਾਕਟਰ ਸਾਹਿਬ ਸੀ ਇੱਥੇ, ਉਹਨਾਂ ਕੋਲੋਂ ਮੈਡੀਸਨ ਲਿਆ ਥੋੜ੍ਹਾ ਜਿਹਾ।
ਜੀ।
ਤੇ ਮੈਂ ਲੈ ਕੇ ਤੇ ਇੱਥੇ ਚਾਬੀ ਉਵੇਂ ਦਵਾਈ ਦੇ ਨਾਲ ਹੀ ਇੱਥੇ ਰੱਖਤੀ ਤੇ ਮੈਂ ਹੀਟਰ ਇੱਥੇ ਸੇਕਣ ਲੱਗ ਗਿਆ ਜੀ, ਨਾਲ ਹੀਟਰ ਪਿਆ ਇੱਧਰ।
ਜੀ।
ਤੇ ਬ ਇਹਨਾਂ ਵੇਖਦਾ ਇਹਨਾਂ ਕੋਲੋਂ ਗਾਹਕ ਆਇਆ, ਰਾਸ਼ਨ ਲੈ ਰਿਹਾ, ਲੈ ਕੇ ਤੇ ਉਹਨੇ ਨਾਲ ਹੀ ਮੇਰੀ ਚਾਬੀ ਚੱਕ ਕੇ ਲੈ ਗਿਆ ਮੋਟਰਸਾਈਕਲ ਗੱਡੀ ਦੀ।
ਅੱਛਾ।
ਗੱਡੀ ਦੀ ਚਾਬੀ ਲੈ ਗਿਆ ਚੱਕ ਕੇ ਤੇ ਉਹ ਇਹਦੇ ਇਹਨਾਂ ਵੇਂਦਾ ਵੇਂਦਾ ਇਹਨਾਂ ਵੇਖਿਆ ਵੀ ਉਹ ਗੱਡੀ ਲੈ ਗਿਆ ਭਜਾ ਕੇ। ਮੈਂ ਤਾਂ ਇੱਥੇ ਅੰਦਰ ਆ ਕੇ ਸੇਕੀ ਜਾਂਦਾ।
ਅੱਛਾ, ਗੱਡੀ ਕਿਹੜੀ ਸੀ ਤੁਹਾਡੀ?
ਸਕੋਡਾ।
ਨਹੀਂ, ਤੁਹਾਨੂੰ ਲੱਗਿਆ ਨਹੀਂ ਵੀ ਪਿੱਛੇ ਕੋਈ ਤੁਹਾਡਾ ਪਿੱਛਾ ਕਰ ਰਿਹਾ ਜਾਂ ਕਿਵੇਂ?
ਕੋਈ ਨਹੀਂ ਇਹੋ ਜਿਹੀ ਮੈਨੂੰ ਤਾਂ ਕੋਈ ਅੱਜ ਤੱਕ ਨਹੀਂ ਕਦੇ ਮੈਨੂੰ ਨੌਬਤ ਆਈ ਕੋਈ ਉਹੀ।
ਕਿਸੇ ਗੱਡੀ ਗੱਡੀ ਦੇ ਵਿੱਚ ਸਮਾਨ ਕੀ ਕੀ ਸੀ?
ਗੱਡੀ 'ਚ ਪੇਮੈਂਟ ਹੈਗੀ ਸੀ, ਅੱਜ ਮੈਂ ਲੇਬਰ ਨੂੰ ਪੈਸੇ ਦੇਣੇ ਸੀ ਦੋ ਲੱਖ ਰੁਪਈਆ।
ਕਿੰਨੇ ਪੈਸੇ ਸੀ?
ਬਾਕੀ ਕਾਗਜ਼ ਪੱਤਰ ਸਾਰੇ ਗੱਡੀ ਦੇ ਵਿੱਚ ਹੀ ਨੇ।
ਪੈਸੇ ਦੋ ਲੱਖ ਰੁਪਈਆ ਸੀ?
ਦੋ ਲੱਖ ਰੁਪਈਆ, ਚਾਰ ਗੁੱਟੀਆਂ ਪੰਜਾਹ ਪੰਜ ਪੰਜ ਸੌ ਵਾਲੀਆਂ ਸੀ।
ਚਾਰ ਗੋਟੀਆਂ ਸੀ।
ਹਾਂਜੀ।
ਤੇ ਕੈਮਰੇ ਦੁਕਾਨ ਤੇ ਲੱਗੇ ਹੋਏ ਸੀ?
ਇਹਨਾਂ ਕੈਮਰੇ ਲੱਗੇ ਨੇ, ਸਾਰਿਆਂ ਨੂੰ ਵਿਖਾਈ ਜਾਂਦੇ ਨੇ ਇੱਥੋਂ ਸਾਰਿਆਂ ਨੂੰ।
ਜੀ, ਹੁਣ ਕੀ ਮੰਗ ਕੀ ਕਰਦੇ ਹੋ?
ਪੁਲਿਸ ਨੂੰ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਸਾਡਾ ਜਿੰਨਾ ਵੀ ਵੱਧ ਤੋਂ ਵੱਧ ਸਾਥ ਦਿੱਤਾ ਜਾਵੇ ਤੇ ਸਾਨੂੰ ਇਹ ਗੱਡੀ ਦੀ ਜਿਹੜੀ ਭਾਲ ਕਰਕੇ ਦਿੱਤੀ ਜਾਵੇ।
ਜੀ। ਜੀ, ਠੀਕ, ਧੰਨਵਾਦ। ਇਹ ਤੁਹਾਡੀ ਦੁਕਾਨ ਹੈ ਜੀ?
ਹਾਂਜੀ ਸਰ।
ਪਹਿਲਾਂ ਵੀ ਉਹ ਉਹ ਜਿਹੜਾ ਵਿਅਕਤੀ ਤੁਸੀਂ ਕਹਿ ਰਹੇ ਹੋ ਕੈਮਰੇ ਦੇ ਵਿੱਚ ਕੈਦ ਹੋਇਆ ਹੈ?
ਉਹ ਸਰ ਜਦੋਂ ਅਸੀਂ ਦੁਕਾਨ 'ਤੇ ਐਂ ਮੰਨ ਲਓ ਬੈਠੇ ਸੀਗੇ ਤਾਂ ਸਾਡੇ ਕੋਲ ਰੈਗੂਲਰ ਦੀ ਤਰ੍ਹਾਂ ਜਿਵੇਂ ਕਸਟਮਰ ਆਉਂਦੇ ਜਾਂਦੇ ਰਹਿੰਦੇ ਹੈ ਨਾ, ਧਿਆਨ ਨਹੀਂ ਰਹਿੰਦਾ ਹੈਗਾ। ਉਹਨਾਂ ਨੇ ਆ ਕੇ ਸਾਡੇ ਕੋਲ ਰਾਸ਼ਨ ਮੰਗਿਆ, ਜਿਵੇਂ ਉਹਨਾਂ ਨੇ ਪਹਿਲਾਂ ਆ ਕੇ ਕਿਹਾ ਤਿੰਨ ਕਿਲੋ ਨਮਕ ਦੇ ਦਿਓ, ਨਮਕ ਦਿੱਤਾ, ਕਹਿੰਦੇ ਇਹ ਵਾਲਾ ਨਮਕ ਨਹੀਂ ਚਾਹੀਦਾ ਸਾਨੂੰ, ਟਾਟਾ ਚਾਹੀਦਾ, ਟਾਟਾ ਨਮਕ ਦਿੱਤਾ। ਫਿਰ ਕਹਿੰਦਾ ਕਿ ਦੋ ਦੋ ਕਿਲੋ ਖੰਡ, ਤੇਲ ਦੀ ਬੋਤਲ, ਹਲਦੀ, ਮਿਰਚ ਮਸਾਲਾ ਜੋ ਵੀ ਹੈ, ਕਹਿੰਦਾ ਵੀ ਰਾਸ਼ਨ ਦਾ ਸਮਾਨ ਹੈ, ਉਹ ਤਿੰਨ ਪੈਕ ਲਿਫਾਫਿਆਂ 'ਚ ਪਾ ਦਿਓ ਕਿ ਮੈਂ ਭੱਠੇ ਦੇ ਲੇਬਰ ਨੂੰ ਸਮਾਨ ਦੇਣਾ।
ਜੀ।
ਤਾਂ ਮੈਂ ਸਮਾਨ ਤੋਲਣ ਲੱਗ ਪਿਆ ਤਾਂ ਉਨੀ ਦੇਰ ਦੇ ਵਿੱਚ ਚਾਚਾ ਜੀ ਨੇ ਤਿਲ ਮੰਗੇ, ਕਹਿੰਦੇ ਭਾਈ ਆਹ ਤਿਲ ਦੇ ਦਿਓ। ਮੈਂ ਤਿਲ ਤੋਲਣ ਲੱਗ ਪਿਆ ਸੀ ਇੱਧਰ, ਮੈਂ ਤਿਲ ਤੋਲ ਰਿਹਾ, ਉਨੀ ਦੇਰ ਦੇ ਵਿੱਚ ਉਹਨਾਂ ਨੇ ਕੀ ਕੀਤਾ, ਗੱਡੀ ਦੀ ਚਾਬੀ ਚੱਕ ਲਈ ਹੈ, ਕਾਊਂਟਰ 'ਤੇ ਪਈ ਸੀ।
ਚਾਬੀ ਕਾਊਂਟਰ ਤੇ ਪਈ ਸੀ? ਜੀ।
ਉਹ ਚਾਚਾ ਜੀ ਬੈਠੇ ਸੀਗੇ ਤੇ ਉਹਨਾਂ ਨੇ ਚਾਬੀ ਜਿਹੜਾ ਕਾਊਂਟਰ ਤੋਂ ਚੱਕ ਕੇ ਤਾਂ ਗੱਡੀ ਲੈ ਕੇ ਉਹ ਫਰਾਰ ਹੋ ਗਏ।
ਡੀ ਇਕਿਆਸੀ ਤੇਰਾਂ।
ਸਾਡੇ ਵੇਖਦਿਆਂ ਵੇਖਦਿਆਂ ਅੱਖਾਂ ਦੇ ਸਾਹਮਣੇ ਜਿਹੜਾ ਉਹ ਗੱਡੀ ਲੈ ਕੇ ਭੱਜ ਗਿਆ ਜੀ।
ਜੀ, ਅੱਛਾ, ਤੁਸੀਂ ਮਗਰ ਪਿੱਛਾ ਕੀਤਾ ਫਿਰ?
ਅਸ ਬਿਲਕੁਲ ਪਿੱਛਾ ਕੀਤਾ ਜੀ।
ਠੀਕ ਹੈ, ਹੁਣ ਕੀ ਮੰਗ ਕੀ ਕਰਦੇ ਹੋ?
ਸਰ ਅਸੀਂ ਪੁਲਿਸ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਸਾਡੇ ਅੱਡੇ 'ਤੇ ਪੂਰਾ ਜਿਹੜਾ ਧਿਆਨ ਰੱਖਿਆ ਜਾਵੇ ਕਿ ਕੱਲ੍ਹ ਨੂੰ ਫਿਰ ਕੋਈ ਵਾਰਦਾਤ ਨਾ ਹੋ ਸਕੇ, ਹੈ ਨਾ ਜੀ। ਅੱਜ ਇਹਨਾਂ ਨਾਲ ਹੋਈ ਹੈ, ਕੱਲ੍ਹ ਕਿਸੇ ਹੋਰ ਨਾਲ ਨਾ ਹੋਵੇ।
ਨਹੀਂ, ਕੈਮਰਾ ਤੁਸੀਂ ਚੈੱਕ ਕੀਤਾ?
ਹਾਂਜੀ, ਓਕੇ ਕੀਤਾ ਸਰ, ਅਸੀਂ ਕੈਮਰਾ ਚੈੱਕ ਕੀਤਾ ਹੈਗਾ। ਕੈਮਰੇ ਦੇ ਵਿੱਚ ਉਵੇਂ ਉਹ ਆਇਆ, ਐਂਟਰ ਕੀਤਾ, ਉਵੇਂ ਹੀ ਉਹ ਛੋਟੇ ਐਂਟਰ ਛੋਟੇ ਗੇਟ ਤੋਂ ਐਂਟਰ ਕਰਦਾ ਅਤੇ ਵੱਡੇ ਗੇਟ ਤੋਂ ਚਾਬੀ ਲੈ ਕੇ ਬਾਹਰ ਹੋ ਜਾਂਦਾ।
ਉਹ ਵਿਅਕਤੀ ਇਕੱਲਾ ਹੀ ਸੀ ਜਾਂ ਉਹਦੇ ਨਾਲ ਹੋਰ ਵੀ ਸੀ ਕੋਈ?
ਨਹੀਂ ਸਰ, ਫਿਲਹਾਲ ਤਾਂ ਇਕੱਲਾ ਹੀ ਸੀਗਾ, ਜਿਵੇਂ ਕੈਮਰੇ ਦੇ ਵਿੱਚ ਦੇਖ ਰਹੇ ਹਾਂ। ਤਾਂ ਗੱਡੀ ਫਾਜ਼ਿਲਕਾ ਸਾਈਡ 'ਤੇ ਲੈ ਕੇ ਗਿਆ ਜੀ।
ਗੱਡੀ ਕਿਹੜੀ ਸਾਈਡ ਨੂੰ ਲੈ ਕੇ ਗਏ ਨੇ? ਜੀ।
ਕੋਈ ਲੈ ਗਿਆ।
ਜੀ।
ਮੌਕੇ ਤੇ ਆਇਆ, ਮੌਕੇ ਤੇ ਪੜਤਾਲ ਕੀਤੀ ਹੈ ਤੇ ਗੱਡੀ ਦਾ ਜਿਹੜਾ ਮਾਲਕ ਸੀ ਰਜਿੰਦਰ, ਉਹ ਗੱਡੀ ਲਾ ਕੇ ਤੇ ਕਾਊਂਟਰ ਤੇ ਚਾਬੀ ਰੱਖ ਗਿਆ ਸੀਗਾ। ਆਪ ਗੱਡੀ ਦੇ ਸਾਹਮਣੇ ਹੀ ਉਹ ਅੱਗ ਬਲਦੀ ਸੀ, ਉੱਥੇ ਰੁਕ ਗਿਆ ਤੇ ਕੁਝ ਦੋ ਨੌਜਵਾਨ ਅੰਦਰੋਂ ਆਇਆ, ਉਹਨਾਂ ਨੇ ਚਾਬੀ ਕਾਊਂਟਰ ਤੋਂ ਚੱਕੀ ਹੈ ਤੇ ਗੱਡੀ ਲੈ ਗਏ।
ਜੀ, ਮੁੜ
ਅਸੀਂ ਜਿਹੜੀ ਹੁਣ ਪੜਤਾਲ ਕਰ ਰਹੇ ਹਾਂ, ਸਾਰੇ ਜ਼ਿਲ੍ਹੇ ਨੂੰ ਅਲਰਟ ਕੀਤਾ, ਨਾਕਾਬੰਦੀ ਲਵਾਤੀ ਆ ਤੇ ਜਲਦੀ ਗੱਡੀ ਨੂੰ ਟਰੇਸ ਕਰ ਲਾਂਗੇ।
ਕਹਿੰਦੇ ਨਗਦੀ ਵੀ ਸੀ ਦੋ ਲੱਖ।
ਗੱਡੀ ਦੇ ਵਿੱਚ ਕੈਸ਼ ਵੀ ਕਹੀ ਜਾਂਦੇ ਨੇ ਜੀ।
ਉਹ ਤਾਂ ਹੁਣ ਇਹਨੂੰ ਪਤਾ, ਗੱਡੀ 'ਚ ਕੈਸ਼ ਜਿਹੜਾ ਕੁਝ ਲਿਖਾਊਗਾ ਉਹ ਵੈਰੀਫਾਈ ਕਰ ਲਾਂਗੇ।
ਜੀ। ਠੀਕ ਹੈ Sir, thank you.
ਠੀਕ ਹੈ sir, thank you.